ਪਰ ਅਮਰੀਸਿੰਗ ਬटु ਦੀ ਮੇਰੇ ਵਰਗਿਆਂ ਨੂੰ ਇਹ ਸਮਝ ਨਹੀਂ ਪੈਂਦੀ ਕਿ ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਰ ਤੋਂ ਚੜ ਜਾਂਦਾ ਹੈ ਤੁਸੀਂ ਹਾਂ ਜੀ ਦਾਅਵਾ ਕਰਦੇ ਚ ਕਿ ਮੈਂ ਸਿੱਖ ਹਾਂ ਪਰ ਹਾਂ ਇਹ ਵਿਗਲ ਸਹੀ ਹੈ ਕਿ ਤੁਹਾਡੇ ਰਗਾਂ ਦੇ ਵਿੱਚ ਬਿਆੰਤੇ ਗੁੱਜਰ ਦਾ ਖੂਨ ਦੌੜਦਾ ਹੈ ਜਿੰਨੇ 1992 ਤੋਂ ਲੈ ਕੇ 95 ਦੇ ਅਖੀਰ ਤੱਕ ਜੋ ਜ਼ੁਲਮ ਤੇ ਸਤਮ ਕੀਤੇ ਐ ਉਹ ਇਤਿਹਾਸ ਵਿੱਚ ਦਰਦ ਐ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਹੈ ਤੂੰ ਕੱਲਾ ਕਰਨਾ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ ਚੱਪੇ ਪੰਜਾਬ ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਦਾ ਸੀ ਘਰਾਂ ਤੋਂ ਅਣਦਾੜੀ ਇਹ ਮੁੰਡੇ ਚੁੱਕ-ਚੁੱਕ ਕੇ ਤਸੀਹੇ ਕੇਂਦਰਾਂ 'ਚ ਪਾੜ-ਪਾੜ ਕੇ ਉੱਥੋਂ ਕੱਢ ਕੇ ਗੋਲੀਆਂ ਮਾਰ ਕੇ ਜਾਂ ਦਰਿਆ ਬਰਦ ਕਰ ਦਿੱਤੇ ਜਾਂ ਅਣਪਛਾਤੀਆਂ ਲਾਸ਼ਾਂ ਘੇਰ ਕੇ ਕਿਸਾਰਦ ਦੇ ਗਏ। ਔਰ ਉਸ ਸਮੇਂ ਦੌਰਾਨ ਜਿੱਥੇ ਮੈਨੂੰ ਲੰਬਾ ਸਮਾਂ ਜੇਲ੍ਹ 'ਚ ਰਹਿਣਾ ਪਿਆ। ਔਰ ਕਈ ਵਾਰ ਅੰਮ੍ਰਿਤਸਰ ਕੇਂਦਰਾਂ ਦਾ ਵੀ ਜਿਹੜੇ ਵਿੱਚੜਖਾਨੇ ਸੀ ਉਹਨਾਂ ਦਾ ਵੀ ਜਿਹੜਾ ਮਿਲਣ ਸ਼ਿਕਾਰ ਹੋਣਾ ਪਿਆ ਚਾਹੇ ਉਹ ਅਮਰ ਸੱਦਾ ਬੀਰ ਮਾਡਰਨ ਸੀਗਾ ਔਰ ਉਸ ਸਮੇਂ ਪੰਜਾਬ ਤੇ ਤੇਰੇ ਦਾਦੇ ਦਾ ਰਾਜ ਸੀਗਾ ਔਰ ਤੇਰੇ ਦਾਦੇ ਦੇ ਰਾਜ ਚ ਮਸ ਧੀਆਂ ਭੈਣਾਂ ਦੀਆਂ ਚੀਕਾਂ ਸੁਣਦਾ ਰਹੇ ਚੀਕਾਂ ਜਿਹੜਾ ਬੀਰ ਮਾਡਰਨ ਸਕੂਲ ਸੀ ਜਿਹੜਾ ਬੁੱਚੜਖਾਨਾ ਸੀ ਪੰਜਾਬ ਦਾ ਸਭ ਤੋਂ ਵੱਡਾ ਉੱਥੇ ਅਲੂਏ ਮੁੰਡਿਆਂ ਦੀਆਂ ਚੀਕਾਂ ਸੁਣਦਾ ਰਹੇ ਮੈਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਕੱਢ ਕੇ ਲੈ ਜਾਂਦੇ ਸੀ ਤੇ ਬਾਅਦ ਚ ਖਬਰ ਆਉਂਦੀ ਸੀ ਕਿ ਮੁਕਾਬਲੇ 'ਚ ਮਾਰੇ ਗਏ। ਨਾ ਤੁਸੀਂ ਕਿਸੇ ਨੂੰ ਦੱਸਦੇ ਸੀ ਕਿੱਥੇ ਲੈ ਕੇ ਚੱਲੇ ਆਂ। ਮਾਪਿਆਂ ਦੇ ਸਾਹਮਣੇ ਚੁੱਕੇ ਹੋਏ ਪੁੱਤ ਨੂੰ ਭੈਣ ਦੀਆਂ ਵੱਜਦੀਆਂ ਧੀਹਾਂ ਦੇ ਸਾਹਮਣੇ ਚੁੱਕੇ ਹੋਏ ਵੀਰ ਨੂੰ ਉਸ ਤੇ ਗੁਰੂ ਲਾਸ਼ ਵੀ ਦੇਂਦੇ। ਵਿਯੋਧਾ ਦਾ ਦਾ ਸੰਸਕਾਰ ਹੀ ਕਰ ਲਵੀ ਕੋਈ ਰਸਮਾਂ ਹੀ ਨਿਭਾ ਲਵੇ ਤੁਸੀਂ ਗੱਲਾਂ ਕਰਦੇ ਜੀ ਤੁਸੀਂ ਇਨਸਾਫ ਦੀਆਂ ਨਿਆਂ ਦੀਆਂ ਕਾਨੂੰਨ ਦੀਆਂ ਗੱਲਾਂ ਕਰਦੇ ਜੀ ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਤੇ ਕਿੰਨੇ ਗੁਰਦੁਆਰੇ ਢਾਏ ਕਿਤਾ ਕਿੰਨੀ ਥਾਈ ਲੱਗੇ ਹੋਏ ਉਹਨਾਂ ਦੀ ਯਾਦ ਚ ਨਿਸ਼ਾਨ ਸਾਹਿਬ ਵਰਤੇ ਜਥੇਦਰ ਪ੍ਰਦੇਸ ਸਿੰਘ ਕਾਉਂ ਕੀ ਉਰਦਿਆਨ ਦੇ ਜਿਲ੍ਹੇ ਦੇ ਆਣ ਇਸੇ ਜ਼ਿਲ੍ਹੇ 'ਚ ਜਗਰਾਵਾਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਦਿੱਤੇ ਗਏ ਜਿਸ ਤਰ੍ਹਾਂ ਕੋ-ਕੋ ਕੇ ਸ਼ਹੀਦ ਕੀਤਾ ਗਿਆ ਤਲਾਸ਼ਕੁੱਟੌਲ ਬਣੀ ਸੀ ਦਰਿਆਬੁਰਗ ਤਰਦੀ ਸੀ ਤੇਰੇ ਦਾਦਾ ਜੀ ਦੇ ਹੁਕਮ ਜੋ ਸੀ ਭਾਈ ਜਸਵੰਤ ਸਿੰਘ ਖਲੜਾ ਜਿਨੇ 25000 ਲਵਾਰਸ਼ ਲਾਸ਼ਾਂ ਦਾ ਲੇਖਾ ਜਿਹੜਾ ਉਹ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਤੇਰੇ ਦਾਦੇ ਨੇ ਕਿਵੇਂ ਕਹਿ ਦਿੱਤਾ ਸੀਗਾ ਉਹਨੂੰ ਘਰੋਂ ਚੁੱਕ ਕੇ ਲੋਕਾਂ ਦੇ ਸਾਹਮਣੇ ਲੈ ਗਏ ਤੇ ਜਿਹੜਾ ਲੋਕਾਂ ਵਾਸਤੇ ਇਨਸਾਫ ਮੰਗਦਾ ਸੀਗਾ ਉਹਨਾਂ ਨਿਰਦੋਸ਼ ਸਿੱਖਾਂ ਦੇ ਜਿਨ੍ਹਾਂ ਨੂੰ ਲਵਾਰਸ਼ ਲਾਸ਼ਾਂ ਲਾਸ਼ਾਂ ਕਹਿ ਕੇ ਸਾੜ ਦਿੱਤਾ ਗਿਆ ਸੀਗਾ ਸੰਸਕਾਰ ਕਰ ਦਿੱਤਾ ਗਿਆ ਸੀ ਹੈ ਉਹਨਾਂ ਦੇ ਵਿੱਚ ਹੀ ਤੇਰੇ ਦਾਦੇ ਨੇ ਤੇ ਤੇਰੇ ਦਾਦੇ ਦੇ ਅਹਿਲ ਕਰਾਂ ਨੇ ਉਹਨੂੰ ਇਹ ਲਵਾਸ਼-ਲਾਸ਼ ਬਣਾਤਾ ਤੂੰ ਯਾਦ ਨਹੀਂ ਕਰਦਾ ਪਰ ਜਿਹੜੀਆਂ ਤੇਰੀ ਕਰਤੂਤਾ ਸਾਹਮਣੇ ਆਉਂਦੀਆਂ ਨੇ ਸੁੱਚੇ ਅੰੰਦਰੀਆਂ ਹਨ ਜਿਨੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਲਾਲਾਂ ਦੇਾਰੇ ਸੁਭਸਰ ਹੰਦ ਨੂੰ ਚੁੱਕਿਆ ਸੀਗਾ ਤੇ ਤੂੰ ਅੱਜ ਉਹੀ ਰੋਲ ਅਦਾ ਕਰ ਰਿਆ ਹੈ ਕੇਂਦਰ ਸਰਕਾਰ ਕੋਲ ਇਹ ਵੇਖਿਆ ਜੇ ਕਿਤੇ ਸਿੱਖਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਕਿਤੇ ਵੇਖਿਆ ਜੇ ਕਿਤੇ 30-30 ਸਾਲਾਂ ਤੂੰ ਜਿੰਨਾਂ ਚ ਬਿਠੇ ਬੰਦੀ ਸਿੰਘਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਅਸੀਂ ਰਹਿਮ ਨਹੀਂ ਮੰਗਦੇ ਅਸੀਂ ਇਨਸਾਨ ਮੰਗਦੇ ਹਾਂ ਅਸੀਂ ਹੱਕ ਮੰਗਦੇ ਆਂ ਦੁਨੀਆ ਕਉਂ ਨਹੀਂ ਲੈਣ ਦਿੰਦੀ ਕਦੀ ਤੁਸੀਂ ਸਰਦਾਰ ਸੁਮੇਰ ਸਿੰਘ ਮਜੀਠੀਆ ਦੇ ਪਿੰਦੇ ਜੀ ਸਰਦਾਰ ਸੁਮੇਰ ਸਿੰਘ ਮਜੀਠੀਆ ਦਾ ਇਤਿਹਾਸੜੀ 1919 ਦੇ ਜੀਨਲ ਡਾਇਰ ਨੂੰ ਉਹਨੇ ਸਰਪਾਦ ਦਿੱਤਾ ਸੀ ਗਿਆ ਹੱਥ ਹੋ ਗਈ ਹੈ ਪਤਨੀ ਕਿੰਨੇ ਗੱਲ ਬਣਾਈਆਂ ਕਿਥੋਂ ਚੱਕਦੇ ਜੇ ਇੱਕ ਤੇਰੀ ਭਗਵੰਤ ਮਾਨਾ ਯਾਰੀ ਆ ਹਾਂਜੀ ਉਹਦੇ ਅਲੀ ਭਾਸ਼ਾ ਤੂੰ ਬੋਲਦਾ ਹੈ 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਤਾ ਹੁੰਦਾ ਤੇ 1920 ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚਾਹੁੰਦੀ ਹੈ ਤੇ ਸਭ ਤੋਂ ਪਹਿਲਾ ਪ੍ਰਧਾਨ ਸਮਚੀ ਕੁੰਬਲ ਸਭ ਸੰਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ ਪਤਾ ਨਹੀਂ ਕਿੱਥੋਂ ਤੁਸੀਂ ਬਦਨਾਮੀ ਦੇ ਟਿੱਕੇ ਚੱਕੀ ਫਿਰਦੇ ਜੀ ਜਿਹਦੇ ਮੱਦੀ ਲਾਉਣ ਦੀ ਕੋਸ਼ਿਸ਼ ਕਰਦੇ ਘੱਟੋ ਘੱਟ ਆਪਦੇ ਦਾਦੇ ਵਰਗਾ ਜਾਂ ਆਪਦੇ ਖਾਨਦਾਨ ਵਰਗੇ ਲੋਕ ਨੂੰ ਨਾ ਸਮਝੋ ਤੇ ਬਾਕੀ ਰਹੀ ਮੇਰੇ ਵੱਲੋਂ ਵਿਧਾਨ ਸਭਾ 'ਚ ਜੋ ਕਿਹਾ ਗਿਆ ਪੰਜਾਬ ਦੇ ਹੱਕਾਂ ਲਈ ਉਦੋਂ ਵੀ ਲੜਦੇ ਰਹੇ ਆਂ ਪੰਥ ਦੇ ਹੱਕਾਂ ਲਈ ਉਦੋਂ ਵੀ ਲੜਦੇ ਰਹੇ ਆਂ ਅੱਜ ਵੀ ਲੜਦੇ ਆਂ ਤੇ ਆਖਰੀ ਸਾਹ ਤੱਕ ਲੜਦੇ ਰਹਾਂਗੇ ਆਪਦੇ ਅਥੇ ਲਾਉਂਦੇ ਨੇ ਸਿੱਖਾਂ ਦੇ ਹੋਏ ਜ਼ੁਲਮ ਦੀ ਗੱਲ ਕਰਨ ਦੀ ਥਾਂ ਤੇ ਸਿੱਖਾਂ ਨਾਲ ਹੋਈ ਬੇਇਨਸਾਫੀ ਦੀ ਗੱਲ ਕਰਨ ਤਾਂ ਕਰਨੀ ਥਾਂ ਤੇ ਸ੍ਰੀ ਹਰਮੰਦਰ ਸਾਹਿਬ ਤੇ ਇਹਨਾਂ ਦੀ ਮਾਂ ਬਨੋਇੰਦਰਾ ਗਾਂਧੀ ਵੱਲੋਂ ਕੀਤੇ ਹੋਏ ਹਮਲੇ ਦੀ ਗੱਲ ਕਰਨ ਤੇ 84 ਦੇ ਕਤਲਿਆਂ ਦੀ ਇਨਸਾਫ਼ ਦੀ ਗੱਲ ਕਰਨੀ ਥਾਂ ਤੇ ਇਹ ਸਿੱਖਾਂ ਦੇ ਦੁਵਾਦੀ ਹੋਇਆ ਰਿਹਾ। ਕਦ ਕਦ ਤੈਨੂੰ ਪਤਾ ਨਹੀਂ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ। ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉਗਗਾ ਇਤਿਹਾਸ ਬੰਨੇ ਆ। ਤੇ ਤੈਨੂੰ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੀ ਨੂੰ ਗੱਤੇ ਬੁੱਚਣ ਨੂੰ ਜਾਣੇ ਜੇ ਉਸੇ ਤਰ੍ਹਾਂ ਉਸੇ ਕਤਾਰ ਦੇ ਵਿੱਚ ਹੀ ਤੈਨੂੰ ਜਾਣਿਆ ਜਾਊਗਾ ਇਸ ਕਰਕੇ ਸਮਝਣ ਦੀ ਕੋਸ਼ਿਸ਼